ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਏਅਰ ਕੈਨੇਡਾ ਨੇ ਹੌਲੀ-ਹੌਲੀ ਉਡਾਣਾਂ ਮੁੜ ਸ਼ੁਰੂ ਕੀਤੀਆਂ, ਕੈਨੇਡਾ ਪੋਸਟ ਦੀ ਹੜਤਾਲ ਵੀ ਛੇਤੀ ਖਤਮ ਹੋਣ ਦੇ ਆਸਾਰ। ਕੈਨੇਡਾ ਨੇ ਐਕਸਪ੍ਰੈਸ ਐਂਟਰੀ ਦਾ ਕੱਢਿਆ ਤਾਜ਼ਾ ਡਰਾਅ, ਹੈਲਥਕੇਅਰ ਖੇਤਰ ਦੇ ਪੱਚੀ ਸੌ ਉਮੀਦਵਾਰਾਂ ਨੂੰ ਦਿੱਤਾ ਸੱਦਾ। ਦੋ ਸੌ ਪੱਚੀ ਚੁਣੇ ਹੋਏ ਵਿਦੇਸ਼ੀ ਨਾਗਰਿਕਾਂ ਨੂੰ ਭੇਜੇ ਪੀਆਰ ਲਈ ਸੱਦੇ, PNP ਸ਼੍ਰੇਣੀ ਦੇ ਤਹਿਤ ਕੱਢਿਆ ਐਕਸਪ੍ਰੈਸ ਐਂਟਰੀ ਡਰਾਅ। ਵਿਦੇਸ਼ੀ ਦਖਲ ਅੰਦਾਜ਼ੀ ਖਿਲਾਫ ਹੋਵੇਗੀ ਵਿਸ਼ੇਸ਼ ਨਿਗਰਾਨ ਦੀ ਨਿਯੁਕਤੀ। ਕੈਨੇਡਾ 'ਚ ਇੱਕ ਨਵਾਂ ਵਿਦੇਸ਼ੀ ਏਜੰਟ ਰਜਿਸਟਰੀ ਸਿਸਟਮ ਵੀ ਆ ਰਿਹਾ ਹੈ। ਏਅਰ ਕੈਨੇਡਾ ਫਲਾਈਟ ਅਟੈਂਡੈਂਟਸ ਦੀ ਤਿੰਨ ਦਿਨਾਂ ਹੜਤਾਲ ਤੋਂ ਬਾਅਦ ਏਅਰਲਾਈਨ ਅੱਜ ਸਵੇਰ ਤੋਂ ਉੱਤਰੀ ਅਮਰੀਕਾ ਦੇ ਅੰਦਰ ਆਪਣੀਆਂ ਉਡਾਣਾਂ ਨੂੰ ਤੇਜ਼ ਕਰਨ ਦੀ ਉਮੀਦ ਕਰ ਰਹੀ ਹੈ। ਕੰਪਨੀ ਨੇ ਮੰਗਲਵਾਰ ਦੁਪਹਿਰ ਤੋਂ ਉਡਾਣਾਂ ਮੁੜ ਸ਼ੁਰੂ ਕਰ ਦਿੱਤੀਆਂ, ਜੋ ਸ਼ਨੀਵਾਰ ਸਵੇਰੇ ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਜ਼ ਦੇ ਰੂਟਾਂ ਤੇ ਪੂਰੀ ਤਰ੍ਹਾਂ ਬੰਦ ਹੋ ਚੁੱਕੀਆਂ ਸਨ। ਏਅਰਲਾਈਨ ਨੇ ਕਿਹਾ ਕਿ ਉਸ ਨੇ ਸ਼ੁਰੂ 'ਚ ਅੰਤਰਰਾਸ਼ਟਰੀ ਉਡਾਣਾਂ ਨੂੰ ਮੁੜ ਸ਼ੁਰੂ ਕਰਨ ਤੇ ਧਿਆਨ ਕੇਂਦਰਿਤ ਕੀਤਾ ਹੈ। ਏਅਰਲਾਈਨ ਦਾ ਮੰਨਣਾ ਹੈ ਕਿ ਪੂਰੀ ਨਿਯਮਿਤ ਸੇਵਾ ਤੇ ਵਾਪਸ ਆਉਣ 'ਚ ਸੱਤ ਤੋਂ ਦਸ ਦਿਨ ਲੱਗ ਸਕਦੇ ਨੇ, ਕਿਉਂਕਿ ਜਹਾਜ਼ ਅਤੇ ਚਾਲਕ ਦਲ ਆਪਣੀ ਸਹੀ ਥਾਂ ਤੇ ਨਹੀਂ ਹਨ ਤੇ ਜਦੋਂ ਤੱਕ ਸਮਾਂ ਸੂਚੀ ਸਥਿਰ ਨਹੀਂ ਹੋ ਜਾਂਦੀ, ਕੁਝ ਉਡਾਣਾਂ ਰੱਦ ਹੁੰਦੀਆਂ ਰਹਿਣਗੀਆਂ। ਏਅਰਲਾਈਨ ਗਾਹਕਾਂ ਨੂੰ ਰੱਦ ਹੋਈਆਂ ਉਡਾਣਾਂ ਲਈ ਪੂਰਾ ਰਿਫੰਡ ਜਾਂ ਭਵਿੱਖ ਦੀ ਯਾਤਰਾ ਲਈ ਕ੍ਰੈਡਿਟ ਦੀ ਪੇਸ਼ਕਸ਼ ਕਰ ਰਹੀ ਹੈ। ਕੈਨੇਡੀਅਨ ਲੇਬਰ ਕਾਂਗਰਸ ਦੇ ਪ੍ਰਧਾਨ ਨੇ ਕਿਹਾ ਕਿ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਦੁਆਰਾ ਸਰਕਾਰ ਦੇ ਕੰਮ ਤੇ ਵਾਪਸ ਆਉਣ ਦੇ ਹੁਕਮ ਨੂੰ ਮੰਨਣ ਤੋਂ ਇਨਕਾਰ ਕਰਨਾ ਕੈਨੇਡਾ ਦੇ ਲੇਬਰ ਕੋਡ ਦੇ ਉਸ ਭਾਗ ਨੂੰ ਬੇਅਸਰ ਸਾਬਤ ਕਰਦਾ ਹੈ ਜੋ ਇੱਕ ਮੰਤਰੀ ਨੂੰ ਹੜਤਾਲ ਜਾਂ ਤਾਲਾਬੰਦੀ ਨੂੰ ਖਤਮ ਕਰਨ ਦਾ ਆਦੇਸ਼ ਦੇਣ ਦੀ ਇਜਾਜ਼ਤ ਦਿੰਦਾ ਹੈ। ਫਲਾਈਟ ਅਟੈਂਡੈਂਟਸ ਨੇ ਇਸ ਆਦੇਸ਼ ਨੂੰ ਨਜ਼ਰਅੰਦਾਜ਼ ਕੀਤਾ ਤੇ ਮੰਗਲਵਾਰ ਸਵੇਰੇ ਇੱਕ ਸਮਝੌਤਾ ਹੋਣ ਤੱਕ ਹੜਤਾਲ ਤੇ ਰਹੇ। ਕੈਨੇਡੀਅਨ ਲੇਬਰ ਕਾਂਗਰਸ ਦੇ ਪ੍ਰਧਾਨ ਬੀਆ ਬਰਸਕੇ ਨੇ ਇਸ ਕਦਮ ਦੀ ਪ੍ਰਸ਼ੰਸਾ ਕੀਤੀ। ਦੂਜੇ ਪਾਸੇ ਕੈਨੇਡਾ ਪੋਸਟ ਅਤੇ ਡਾਕ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਅੱਜ ਸੌਦੇਬਾਜ਼ੀ ਦੀ ਮੇਜ਼ ਤੇ ਵਾਪਸ ਆਉਣ ਲਈ ਤਿਆਰ ਹੈ। ਪਿਛਲੇ ਹਫ਼ਤੇ ਦੇ ਅਖੀਰ 'ਚ ਗੱਲਬਾਤ ਮੁੜ ਸ਼ੁਰੂ ਕਰਨ ਦੀਆਂ ਯੋਜਨਾਵਾਂ ਨੂੰ ਸੰਘੀ ਸਰਕਾਰ ਦੇ ਵਿਚੋਲਿਆਂ ਦੀ ਘਾਟ ਕਾਰਨ ਟਾਲ ਦਿੱਤਾ ਗਿਆ ਸੀ। Canadian Union of Postal Workers ਨੇ ਦਾਅਵਾ ਕੀਤਾ ਕਿ ਏਅਰ ਕੈਨੇਡਾ ਦੀ ਹੜਤਾਲ ਇੱਕ ਸਾਲ ਤੋਂ ਵੱਧ ਸਮੇਂ ਤੋਂ ਚੱਲ ਰਹੇ ਡਾਕ ਸੇਵਾ ਦੇ ਵਿਵਾਦ ਤੋਂ ਧਿਆਨ ਭਟਕਾ ਰਹੀ ਹੈ। ਕੁਝ ਹਫ਼ਤੇ ਪਹਿਲਾਂ ਯੂਨੀਅਨ ਵਾਲੇ ਡਾਕ ਕਰਮਚਾਰੀਆਂ ਨੇ ਕਰਾਊਨ ਕਾਰਪੋਰੇਸ਼ਨ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ ਸੀ, ਜਿਸ ਵਿੱਚ ਚਾਰ ਸਾਲਾਂ 'ਚ ਲਗਭਗ ਤੇਰਾਂ ਫੀਸਦ ਦੀ ਤਨਖਾਹ ਵਾਧਾ ਅਤੇ ਕਾਮਿਆਂ 'ਚ ਪਾਰਟ ਟਾਈਮਰਾਂ ਨੂੰ ਸ਼ਾਮਲ ਕਰਨ ਦੀ ਤਜਵੀਜ਼ ਸੀ।
Immigration, Refugees and Citizenship Canada ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਆਯੋਜਿਤ ਕੀਤਾ ਹੈ, ਜਿਸ ਵਿੱਚ ਹੈਲਥਕੇਅਰ ਅਤੇ ਸਮਾਜਿਕ ਸੇਵਾਵਾਂ ਦੇ ਖੇਤਰਾਂ 'ਚ ਕੰਮ ਕਰ ਰਹੇ ਉਮੀਦਵਾਰਾਂ ਨੂੰ ਅਪਲਾਈ ਕਰਨ ਲਈ ਪੱਚੀ ਸੌ ਸੱਦੇ ਜਾਰੀ ਕੀਤੇ ਗਏ ਨੇ। ਇਹ ਸਾਲ ਦਾ ਤੀਜਾ ਐਕਸਪ੍ਰੈਸ ਐਂਟਰੀ ਅਤੇ ਦੂਜਾ ਸਭ ਤੋਂ ਵੱਡਾ ਹੈਲਥਕੇਅਰ ਡਰਾਅ ਸੀ। Immigration, Refugees and Citizenship Canada ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਆਯੋਜਿਤ ਕੀਤਾ ਹੈ, ਜਿਸ ਵਿੱਚ ਹੈਲਥਕੇਅਰ ਤੇ ਸਮਾਜਿਕ ਸੇਵਾਵਾਂ ਦੇ ਖੇਤਰਾਂ 'ਚ ਕੰਮ ਕਰ ਰਹੇ ਉਮੀਦਵਾਰਾਂ ਨੂੰ ਅਪਲਾਈ ਕਰਨ ਲਈ ਪੱਚੀ ਸੌ ਸੱਦੇ ਜਾਰੀ ਕੀਤੇ ਗਏ ਨੇ। ਇਹ ਸਾਲ ਦਾ ਤੀਜਾ ਐਕਸਪ੍ਰੈਸ ਐਂਟਰੀ ਅਤੇ ਦੂਜਾ ਸਭ ਤੋਂ ਵੱਡਾ ਹੈਲਥਕੇਅਰ ਡਰਾਅ ਸੀ। ਇਸ ਸਾਲ ਦੋ ਹਜ਼ਾਰ ਪੱਚੀ 'ਚ ਸੱਦਿਆਂ ਦਾ ਬੱਤੀਵਾਂ ਦੌਰ ਸੀ। ਉੱਨੀ ਅਗਸਤ ਦੋ ਹਜ਼ਾਰ ਪੱਚੀ ਨੂੰ ਹੋਏ ਇਸ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਹੈਲਥਕੇਅਰ ਤੇ ਸਮਾਜਿਕ ਸੇਵਾਵਾਂ ਦੇ ਖੇਤਰ 'ਚ ਪੱਚੀ ਸੌ ਉਮੀਦਵਾਰਾਂ ਨੂੰ ਸੱਦੇ ਜਾਰੀ ਕੀਤੇ ਗਏ। ਇਸ ਡਰਾਅ ਲਈ ਘੱਟੋ-ਘੱਟ ਸੀ ਆਰ ਐਸ ਸਕੋਰ ਚਾਰ ਸੌ ਸੱਤਰ ਸੀ। ਜੇ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੁੰਦਾ ਹੈ, ਤਾਂ I R C C ਨੇ ਪ੍ਰੋਫਾਈਲ ਜਮ੍ਹਾਂ ਕਰਾਉਣ ਦੀ ਮਿਤੀ ਅਤੇ ਸਮੇਂ ਦੇ ਆਧਾਰ ਤੇ ਟਾਈ ਬ੍ਰੇਕਿੰਗ ਨਿਯਮ ਲਾਗੂ ਕਰਨਾ ਹੁੰਦਾ ਹੈ। ਇਸ ਡਰਾਅ 'ਚ Federal Skilled Worker Program, Canadian Experience Class ਤੇ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ ਦੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ। ਮਈ ਦੋ ਹਜ਼ਾਰ ਪੱਚੀ ਤੋਂ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਹਰ ਮਹੀਨੇ ਇੱਕ ਹੈਲਥਕੇਅਰ ਕੇਂਦਰਿਤ ਡਰਾਅ ਕੀਤਾ ਹੈ, ਜੋ ਹੈਲਥਕੇਅਰ ਅਤੇ ਸਮਾਜਿਕ ਸੇਵਾਵਾਂ ਦੇ ਖੇਤਰ 'ਚ ਹੁਨਰਮੰਦ ਪੇਸ਼ੇਵਰਾਂ ਲਈ ਵੱਧ ਰਹੀ ਤਰਜੀਹ ਨੂੰ ਦਰਸਾਉਂਦਾ ਹੈ। ਇਸ ਤੋਂ ਪਹਿਲਾਂ ਇਸ ਸਾਲ ਕੋਈ ਵੀ ਹੈਲਥਕੇਅਰ ਡਰਾਅ ਨਹੀਂ ਹੋਇਆ ਸੀ। ਅੱਜ ਦਾ ਡਰਾਅ ਅਠਾਰਾਂ ਅਗਸਤ ਨੂੰ ਹੋਏ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ, ਅੱਠ ਅਗਸਤ ਨੂੰ ਹੋਏ ਫ੍ਰੈਂਚ ਭਾਸ਼ਾ ਨਿਪੁੰਨਤਾ ਡਰਾਅ, ਸੱਤ ਅਗਸਤ ਨੂੰ ਹੋਏ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਅਤੇ ਛੇ ਅਗਸਤ ਨੂੰ ਹੋਏ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਤੋਂ ਬਾਅਦ ਆਇਆ ਹੈ। ਹੁਣ ਤੱਕ I R C C ਨੇ ਇਸ ਸਾਲ ਐਕਸਪ੍ਰੈਸ ਐਂਟਰੀ ਪ੍ਰਣਾਲੀ ਦੇ ਰਾਹੀਂ ਪਚਵੰਜਾ ਹਜ਼ਾਰ ਅੱਠ ਸੌ ਵੀਹ I T A ਜਾਰੀ ਕੀਤੇ ਨੇ। ਇਸ ਸਾਲ ਦੇ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ PNP ਡਰਾਅ ਤੇ ਕੇਂਦਰਿਤ ਰਹੇ ਨੇ, ਜਦਕਿ ਦੂਜੇ ਡਰਾਅ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਉਮੀਦਵਾਰਾਂ, ਫ੍ਰੈਂਚ ਭਾਸ਼ਾ ਦੀ ਨਿਪੁੰਨਤਾ ਵਾਲੇ ਉਮੀਦਵਾਰਾਂ ਤੇ ਹੈਲਥਕੇਅਰ, ਸਮਾਜਿਕ ਸੇਵਾਵਾਂ ਤੇ ਸਿੱਖਿਆ ਵਰਗੀਆਂ ਤਰਜੀਹੀ ਕਿੱਤਾ ਆਧਾਰਿਤ ਸ਼੍ਰੇਣੀਆਂ 'ਚ ਸ਼ਾਮਲ ਉਮੀਦਵਾਰਾਂ ਲਈ ਸਨ। ਇਹ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਹੈਲਥਕੇਅਰ ਤੇ ਸਮਾਜਿਕ ਸੇਵਾਵਾਂ ਦੇ ਪੇਸ਼ੇਵਰਾਂ ਲਈ ਕੈਨੇਡਾ ਦੀ ਮਜ਼ਬੂਤ ਮੰਗ ਨੂੰ ਹੋਰ ਪੱਕਾ ਕਰਦਾ ਹੈ, ਕਿਉਂਕਿ ਐਕਸਪ੍ਰੈਸ ਐਂਟਰੀ ਹੁਣ ਸ਼੍ਰੇਣੀ ਆਧਾਰਿਤ ਚੋਣਾਂ ਨੂੰ ਤਰਜੀਹ ਦੇਣਾ ਜਾਰੀ ਰੱਖਦੀ ਹੈ। ਇਸ ਲਈ ਇਹਨਾਂ ਖੇਤਰਾਂ 'ਚ ਹੁਨਰਮੰਦ ਕਾਮਿਆਂ ਲਈ ਆਪਣੇ ਪ੍ਰੋਫਾਈਲ ਨੂੰ ਮਜ਼ਬੂਤ ਕਰਨ ਅਤੇ ਕੈਨੇਡਾ ਦੇ ਸਥਾਈ ਨਿਵਾਸ ਲਈ ਅਪਲਾਈ ਕਰਨ ਦਾ ਇਹ ਸਹੀ ਸਮਾਂ ਹੈ। ਕੈਨੇਡਾ ਨੇ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਸ਼੍ਰੇਣੀ ਦੇ ਤਹਿਤ ਮੌਜੂਦਾ ਐਕਸਪ੍ਰੈਸ ਐਂਟਰੀ ਡਰਾਅ ਰਾਹੀਂ ਚੁਣੇ ਗਏ ਵਿਦੇਸ਼ੀਆਂ ਨੂੰ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਸੱਦਾ ਦਿੱਤਾ ਹੈ। ਜਿਹੜੇ ਵਿਦੇਸ਼ੀ ਕੈਨੇਡਾ 'ਚ ਰਹਿਣਾ ਚਾਹੁੰਦੇ ਨੇ, ਉਹ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਰਾਹੀਂ ਕੈਨੇਡੀਅਨ ਸਥਾਈ ਨਿਵਾਸੀ ਦਾ ਦਰਜਾ ਪ੍ਰਾਪਤ ਕਰਨ ਲਈ ਅਰਜ਼ੀ ਦੇ ਸਕਦੇ ਨੇ। ਇਹ ਪ੍ਰੋਗਰਾਮ ਵਿਅਕਤੀਆਂ ਨੂੰ ਕਿਸੇ ਖਾਸ ਸੂਬੇ ਜਾਂ ਖੇਤਰ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੇ ਯੋਗ ਬਣਾਉਂਦਾ ਹੈ। ਇੱਕ ਸਥਾਈ ਨਿਵਾਸੀ ਉਹ ਵਿਅਕਤੀ ਹੁੰਦਾ ਹੈ ਜਿਸ ਨੂੰ ਕੈਨੇਡਾ 'ਚ ਪ੍ਰਵਾਸ ਕਰਨ ਤੋਂ ਬਾਅਦ ਪੀਆਰ ਦਾ ਦਰਜਾ ਮਿਲਿਆ ਹੁੰਦਾ ਹੈ, ਪਰ ਉਹ ਕੈਨੇਡਾ ਦਾ ਨਾਗਰਿਕ ਨਹੀਂ ਹੁੰਦਾ। Canada Express Entry Immigration, Refugees ਅਤੇ ਸਿਟੀਜ਼ਨਸ਼ਿਪ ਕੈਨੇਡਾ ਦੁਆਰਾ ਸੰਚਾਲਿਤ ਹੁਨਰਮੰਦ ਪ੍ਰਵਾਸੀਆਂ ਲਈ ਇੱਕ ਪ੍ਰੋਗਰਾਮ ਹੈ ਜੋ ਕੈਨੇਡਾ 'ਚ ਸਥਾਈ ਨਿਵਾਸ ਦੀ ਮੰਗ ਕਰਦੇ ਨੇ। ਇਸ ਵਿੱਚ ਕਈ ਪ੍ਰੋਗਰਾਮ ਸ਼ਾਮਲ ਨੇ, ਜਿਵੇਂ ਕਿ Federal Skilled Worker Program, Canadian Experience Class, Federal Skilled Trades Program ਅਤੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ। ਅਠਾਰਾਂ ਅਗਸਤ ਨੂੰ Immigration, Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਤਹਿਤ ਡਰਾਅ ਨੰਬਰ ਤਿੰਨ ਸੌ ਇਕਾਹਠ ਕੱਢਿਆ, ਜਿਸ ਵਿੱਚ ਦੋ ਸੌ ਪੱਚੀ ਸੱਦੇ ਚੁਣੇ ਹੋਏ ਵਿਦੇਸ਼ੀ ਨਾਗਰਿਕਾਂ ਨੂੰ ਭੇਜੇ ਗਏ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਹਨਾਂ ਦੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਨ ਦੀ ਮਿਤੀ ਅਤੇ ਸਮੇਂ ਦੇ ਆਧਾਰ ਤੇ ਨਿਰਧਾਰਤ ਕੀਤਾ ਜਾਂਦਾ ਹੈ। ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਤਹਿਤ ਪਿਛਲਾ ਡਰਾਅ ਛੇ ਅਗਸਤ ਨੂੰ ਹੋਇਆ ਸੀ, ਜਦੋਂ ਦੋ ਸੌ ਪੱਚੀ ਐਕਸਪ੍ਰੈਸ ਐਂਟਰੀ ਸੱਦੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਸਨ। ਛੇ ਅਗਸਤ ਦੇ ਡਰਾਅ ਤੋਂ ਬਾਅਦ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਲਈ C R S cut off score ਇਕਾਹਠ ਅੰਕ ਵਧ ਗਿਆ ਹੈ। ਕੈਨੇਡੀਅਨ ਪ੍ਰਸ਼ਾਸਨ ਐਪਲੀਕੈਂਟਸ ਨੂੰ ਉਹਨਾਂ ਦੀ ਉਮਰ, ਵਿੱਦਿਅਕ ਪਿਛੋਕੜ, ਰੁਜ਼ਗਾਰ ਇਤਿਹਾਸ ਤੇ ਭਾਸ਼ਾਈ ਮੁਹਾਰਤ ਵਰਗੇ ਤੱਤਾਂ ਅਨੁਸਾਰ ਛਾਂਟਣ ਲਈ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਦੀ ਵਰਤੋਂ ਕਰਦਾ ਹੈ ਤੇ ਹਰੇਕ ਐਕਸਪ੍ਰੈਸ ਐਂਟਰੀ ਡਰਾਅ ਲਈ ਨਿਰਧਾਰਤ ਅੰਕਾਂ ਨੂੰ ਬਦਲਦਾ ਰਹਿੰਦਾ ਹੈ। ਪੱਚੀ ਮਾਰਚ ਦੋ ਹਜ਼ਾਰ ਪੱਚੀ ਨੂੰ ਕੈਨੇਡਾ ਨੇ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਸੀ ਆਰ ਐਸ ਤੋਂ ਜੌਬ ਆਫਰ ਪੁਆਇੰਟ ਹਟਾ ਦਿੱਤੇ। ਇਹ ਮੌਜੂਦਾ ਤੇ ਭਵਿੱਖ ਦੇ ਦੋਵਾਂ ਉਮੀਦਵਾਰਾਂ ਤੇ ਲਾਗੂ ਹੋਵੇਗਾ। ਸੀ ਆਰ ਐਸ ਤੋਂ ਜੌਬ ਆਫਰ ਪੁਆਇੰਟ ਹਟਾਉਣਾ ਸਾਰੀਆਂ ਸ਼੍ਰੇਣੀਆਂ ਤੇ ਲਾਗੂ ਨਹੀਂ ਹੋਵੇਗਾ, ਸਿਰਫ ਉਹਨਾਂ ਤੇ ਲਾਗੂ ਹੋਵੇਗਾ ਜੋ ਨੈਸ਼ਨਲ ਆਕੂਪੇਸ਼ਨ ਕਲਾਸੀਫਿਕੇਸ਼ਨ ਦੇ ਮੇਜਰ ਗਰੁੱਪ ਅਤੇ ਕਿਸੇ ਹੋਰ ਹੁਨਰਮੰਦ ਕਿੱਤੇ ਦੇ ਅਧੀਨ ਵਰਗੀਕ੍ਰਿਤ ਨੇ। ਜਿਨ੍ਹਾਂ ਕੋਲ ਮੌਜੂਦਾ ਜੌਬ ਆਫਰ ਹੈ, ਉਹਨਾਂ ਕੋਲ ਪੱਚੀ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਵਾਧੂ ਅੰਕ ਹਾਸਲ ਕਰਨ ਦਾ ਮੌਕਾ ਨਹੀਂ ਹੈ। ਕੈਨੇਡਾ 'ਚ ਵਿਦੇਸ਼ੀ ਦਖਲ ਅੰਦਾਜ਼ੀ ਖਿਲਾਫ ਨਿਗਰਾਨੀ ਲਈ ਪਹਿਲੀ ਵਾਰ ਇੱਕ ਵਿਸ਼ੇਸ਼ ਅਧਿਕਾਰੀ ਨਿਯੁਕਤ ਕੀਤਾ ਜਾਵੇਗਾ, ਜਿਸ ਦਾ ਨਾਮ ਅਗਲੇ ਮਹੀਨੇ ਐਲਾਨਿਆ ਜਾਵੇਗਾ। ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਦੱਸਿਆ ਕਿ ਇੱਕ ਨਵਾਂ ਵਿਦੇਸ਼ੀ ਏਜੰਟ ਰਜਿਸਟਰੀ ਸਿਸਟਮ ਵੀ ਆ ਰਿਹਾ ਹੈ, ਜੋ ਇਸ ਗਰਮੀਆਂ ਦੇ ਅੰਤ 'ਚ ਜਾਂ ਸ਼ੁਰੂਆਤੀ ਸਰਦੀਆਂ 'ਚ ਲਾਗੂ ਕੀਤਾ ਜਾਵੇਗਾ। ਇਹ ਰਜਿਸਟਰੀ ਉਹਨਾਂ ਲੋਕਾਂ ਦੀ ਜਾਣਕਾਰੀ ਦੇਵੇਗੀ ਜੋ ਕੈਨੇਡਾ 'ਚ ਕਿਸੇ ਵਿਦੇਸ਼ੀ ਸਰਕਾਰ ਦੀ ਤਰਫੋਂ ਕੰਮ ਕਰ ਰਹੇ ਨੇ। ਮੰਤਰੀ ਅਨੰਦ ਸੰਗਾਰੀ ਨੇ ਕਿਹਾ ਕਿ ਵਿਦੇਸ਼ੀ ਦਖਲਅੰਦਾਜ਼ੀ ਅਤੇ ਟਰਾਂਸ ਨੈਸ਼ਨਲ ਰਿਪਰੈਸ਼ਨ ਖਿਲਾਫ ਲੜਾਈ ਪ੍ਰਧਾਨ ਮੰਤਰੀ ਦੀ ਪ੍ਰਮੁੱਖ ਤਰਜੀਹ ਹੈ। ਪ੍ਰਧਾਨ ਮੰਤਰੀ ਮਾਰਕ carney ਨੇ ਉਹਨਾਂ ਨੂੰ ਇਹ ਯਕੀਨੀ ਬਣਾਉਣ ਦੀ ਜ਼ਿੰਮੇਵਾਰੀ ਦਿੱਤੀ ਹੈ ਕਿ ਪਿਛਲੇ ਸਾਲ ਪਾਸ ਹੋਏ ਵਿਦੇਸ਼ੀ ਦਖਲਅੰਦਾਜ਼ੀ ਸੰਬੰਧੀ ਕਾਨੂੰਨ ਦੀਆਂ ਸ਼ਰਤਾਂ ਤੇ ਸਮੇਂ ਸਿਰ ਅਮਲ ਕੀਤਾ ਜਾਵੇ। ਅਸੀਂ ਦੁਨੀਆ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਕੈਨੇਡਾ ਇੱਕ ਖੁਦ ਮੁਖਤਿਆਰ ਅਤੇ ਸੁਤੰਤਰ ਦੇਸ਼ ਹੈ। ਜੇ ਕੋਈ ਵੀ ਤਾਕਤ ਇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੇਗੀ, ਅਸੀਂ ਉਸ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਉਹਨਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ ਖਿਲਾਫ ਦਿੱਤੇ ਬਿਆਨਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਇਹ ਵੀ ਵਿਦੇਸ਼ੀ ਦਬਾਅ ਖਿਲਾਫ ਮੁਕੰਮਲ ਰਣਨੀਤੀ ਬਣਾਉਣ ਦੀ ਲੋੜ ਨੂੰ ਉਜਾਗਰ ਕਰਦੇ ਨੇ। ਉਹਨਾਂ ਕਿਹਾ ਕਿ ਕੈਨੇਡਾ ਦੀ ਤਾਕਤ ਤੇ ਪ੍ਰਭੂਸੱਤਾ ਤੇ ਮਾਣ ਹੈ, ਅਸੀਂ ਕਦੀ ਵੀ ਕਿਸੇ ਹੋਰ ਦੇਸ਼ ਦਾ ਸੂਬਾ ਨਹੀਂ ਬਣਾਂਗੇ। ਅਸੀਂ ਦੁਨੀਆ ਨੂੰ ਇਹ ਸੰਦੇਸ਼ ਪਹੁੰਚਦਾ ਕਰੀਏ ਕਿ ਕੈਨੇਡਾ ਅਜਿਹੀ ਜਗ੍ਹਾ ਨਹੀਂ ਹੈ ਜਿੱਥੇ ਤੁਸੀਂ ਆ ਕੇ ਸਾਡੇ ਨਾਗਰਿਕਾਂ ਦੇ ਅਧਿਕਾਰਾਂ 'ਚ ਦਖਲ ਦੇ ਸਕਦੇ ਹੋ। ਉਹਨਾਂ ਦੱਸਿਆ ਕਿ ਵਿਦੇਸ਼ੀ ਦਖਲ ਅੰਦਾਜ਼ੀ ਸੰਬੰਧੀ ਬਿੱਲ ਸੀ ਸੱਤਰ ਪਿਛਲੇ ਸਾਲ ਜੂਨ 'ਚ ਪਾਸ ਹੋਇਆ ਸੀ। ਇਸ ਕਾਨੂੰਨ ਅਧੀਨ ਵਿਰੋਧੀ ਪਾਰਟੀਆਂ ਨਾਲ ਮਸ਼ਵਰੇ ਤੋਂ ਬਾਅਦ ਇੱਕ ਨਵੇਂ ਨਿਗਰਾਨ ਦੀ ਨਿਯੁਕਤੀ ਹੋਣੀ ਹੈ। ਉਸ ਵੇਲੇ ਉਮੀਦਵਾਰਾਂ ਦੀ ਸਕਰੀਨਿੰਗ ਚੱਲ ਰਹੀ ਹੈ। ਉਹਨਾਂ ਆਸ ਜਤਾਈ ਕਿ ਪਾਰਲੀਮੈਂਟ ਦੇ ਪੰਦਰਾਂ ਸਤੰਬਰ ਨੂੰ ਮੁੜ ਸ਼ੁਰੂ ਹੋਣ ਤੋਂ ਪਹਿਲਾਂ ਇਹ ਨਾਮ ਸਮੀਖਿਆ ਲਈ ਕੰਜ਼ਰਵੇਟਿਵਜ਼ ਅਤੇ ਬਲਾਕ ਕਿਊਬਿਕਵਾ ਮੂਹਰੇ ਪੇਸ਼ ਕੀਤਾ ਜਾਵੇਗਾ। ਜਦੋਂ ਨਵੇਂ ਕਮਿਸ਼ਨਰ ਦੀ ਨਿਯੁਕਤੀ ਹੋ ਜਾਏਗੀ, ਤਦ ਰਜਿਸਟਰੀ ਬਣਾਉਣ ਦੀ ਕਾਨੂੰਨੀ ਪ੍ਰਕਿਰਿਆ ਨੂੰ ਅੱਗੇ ਵਧਾਇਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਉਮੀਦ ਹੈ ਕਿ ਇਹ ਕੰਮ ਥੈਂਕਸਗਿਵਿੰਗ ਤੋਂ ਪਹਿਲਾਂ ਮੁਕੰਮਲ ਕਰ ਲਿਆ ਜਾਵੇਗਾ। ਸਰਕਾਰ ਜੱਜ ਮੈਰੀ ਹੋਜ਼ੇ ਹੌਗ ਦੀ ਅਗਵਾਈ ਹੇਠ ਬਣੀ ਵਿਦੇਸ਼ੀ ਦਖਲਅੰਦਾਜ਼ੀ ਜਾਂਚ ਕਮੇਟੀ ਦੀਆਂ ਕਈ ਸਿਫਾਰਸ਼ਾਂ ਤੇ ਕੰਮ ਕਰ ਰਹੀ ਹੈ। ਉਹਨਾਂ ਖਾਸ ਤੌਰ ਤੇ ਟੋਰਾਂਟੋ ਤੇ ਸਕਾਰਬਰੋ 'ਚ ਚੀਨੀ ਪੁਲਿਸ ਸਟੇਸ਼ਨ ਹੋਣ ਦੀ ਗੱਲ ਨੂੰ ਸੰਪੂਰਨ ਤੌਰ ਤੇ ਅਸਵੀਕਾਰਨਯੋਗ ਕਿਹਾ ਤੇ ਦਾਅਵਾ ਕੀਤਾ ਕਿ ਜੇ ਇਹ ਸੱਚ ਹੈ ਤਾਂ ਕਾਨੂੰਨ ਦੀ ਪੂਰੀ ਵਰਤੋਂ ਨਾਲ ਇਹ ਬੰਦ ਕਰਵਾਏ ਜਾਣਗੇ। ਕੈਨੇਡਾ 'ਚ ਮਹਿੰਗਾਈ ਘਟਣ ਦੇ ਬਾਵਜੂਦ ਖੁਰਾਕੀ ਵਸਤਾਂ ਦੀਆਂ ਕੀਮਤਾਂ 'ਚ ਵਾਧਾ ਲਗਾਤਾਰ ਜਾਰੀ ਹੈ। ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜਿਆਂ ਅਨੁਸਾਰ ਗੈਸੋਲੀਨ ਦੀਆਂ ਕੀਮਤਾਂ 'ਚ ਪਿਛਲੇ ਸਾਲ ਦੇ ਮੁਕਾਬਲੇ ਸੋਲਾਂ ਫੀਸਦ ਕਮੀ ਆਉਣ ਕਰਕੇ ਜੁਲਾਈ ਮਹੀਨੇ ਦੌਰਾਨ ਮਹਿੰਗਾਈ ਦਰ ਇੱਕ ਇਸ਼ਾਰੀਆ ਸੱਤ ਫੀਸਦ ਦਰਜ ਕੀਤੀ ਗਈ, ਪਰ ਗਰੋਸਰੀ ਸਟੋਰਾਂ ਤੇ ਹੋਣ ਵਾਲਾ ਖਰਚਾ ਤਿੰਨ ਇਸ਼ਾਰੀਆ ਅੱਠ ਫੀਸਦ ਵੱਧ ਗਿਆ। ਕਨਫੈਕਸ਼ਨਰੀ ਤੇ ਕੌਫੀ ਦੀਆਂ ਕੀਮਤਾਂ ਤੇਜ਼ੀ ਨਾਲ ਵਧੀਆਂ, ਜਦਕਿ ਤਾਜ਼ੇ ਅੰਗੂਰ ਤੀਹ ਫੀਸਦ ਮਹਿੰਗੇ ਹੋਏ। ਇੱਥੇ ਦੱਸਣਾ ਬਣਦਾ ਹੈ ਕਿ ਜੂਨ ਮਹੀਨੇ ਦੌਰਾਨ ਮਹਿੰਗਾਈ ਦਰ ਇੱਕ ਇਸ਼ਾਰੀਆ ਨੌ ਫੀਸਦ ਰਹੀ ਅਤੇ ਕਾਰਬਨ ਟੈਕਸ ਦੇ ਖਾਤਮੇ ਕਰਕੇ ਗੈਸੋਲੀਨ ਦੀਆਂ ਕੀਮਤਾਂ 'ਚ ਸਾਲਾਨਾ ਆਧਾਰ ਤੇ ਸੋਲਾਂ ਇਸ਼ਾਰੀਆ ਇੱਕ ਫੀਸਦ ਕਮੀ ਆਈ। ਰਿਹਾਇਸ਼ ਦੇ ਖਰਚੇ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਖੇਤਰ ਦੀ ਮਹਿੰਗਾਈ 'ਚ ਤਿੰਨ ਫੀਸਦ ਵਾਧਾ ਹੋਇਆ, ਜਦਕਿ ਜੂਨ 'ਚ ਦੋ ਇਸ਼ਾਰੀਆ ਨੌ ਫੀਸਦ ਵਾਧਾ ਦਰਜ ਕੀਤਾ ਗਿਆ। ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ ਪਹਿਲੀ ਵਾਰ ਰਿਹਾਇਸ਼ੀ ਖਰਚੇ ਵਾਲੀ ਮਹਿੰਗਾਈ 'ਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ Prince Edward Island, Newfoundland and Labrador ਅਤੇ ਬ੍ਰਿਟਿਸ਼ ਕੋਲੰਬੀਆ 'ਚ ਮਕਾਨ ਕਿਰਾਏ ਵਧਣ ਦਾ ਰੁਝਾਨ ਸ਼ੁਰੂ ਹੋ ਚੁੱਕਾ ਹੈ। ਬੈਂਕ ਆਫ ਕੈਨੇਡਾ ਵੱਲੋਂ ਮਹਿੰਗਾਈ ਨਾਲ ਸੰਬੰਧਿਤ ਤਾਜ਼ਾ ਅੰਕੜਿਆਂ ਦੀ ਘੋਖ ਕੀਤੀ ਜਾ ਰਹੀ ਹੈ ਤੇ ਸਤਾਰਾਂ ਸਤੰਬਰ ਨੂੰ ਹੋਣ ਵਾਲੀ ਮੀਟਿੰਗ 'ਚ ਹੋਣ ਵਾਲੇ ਕਿਸੇ ਫੈਸਲੇ ਲਈ ਇਹਨਾਂ ਨੂੰ ਆਧਾਰ ਬਣਾਇਆ ਜਾ ਸਕਦਾ ਹੈ। ਜੁਲਾਈ ਦੇ ਅੰਤ 'ਚ ਕੈਨੇਡਾ ਦੇ ਕੇਂਦਰੀ ਬੈਂਕ ਵੱਲੋਂ ਵਿਆਜ ਦਰਾਂ ਦੋ ਇਸ਼ਾਰੀਆ ਪਝੱਤਰ ਫੀਸਦ ਦੇ ਪੱਧਰ ਤੇ ਬਰਕਰਾਰ ਰੱਖਣ ਦਾ ਫੈਸਲਾ ਲਿਆ ਗਿਆ।
ਬੀਐਮਓ ਦੇ ਚੀਫ ਇਕਨੋਮਿਸਟ ਡਗ ਪੋਰਟਰ ਦਾ ਮੰਨਣਾ ਹੈ ਕਿ ਮਹਿੰਗਾਈ ਦਰ ਨਾਲ ਸੰਬੰਧਿਤ ਤਾਜ਼ਾ ਅੰਕੜੇ ਵਿਆਜ ਦਰਾਂ 'ਚ ਕਟੌਤੀ ਦਾ ਆਧਾਰ ਨਹੀਂ ਬਣ ਸਕਦੇ। ਡਗ ਪੋਰਟਰ ਨੇ ਦਲੀਲ ਦਿੱਤੀ ਕਿ ਜੁਲਾਈ 'ਚ ਮਹਿੰਗਾਈ ਨਾਲ ਸੰਬੰਧਿਤ ਕੋਈ ਹੈਰਾਨੀਕੁੰਨ ਅੰਕੜਾ ਸਾਹਮਣੇ ਨਹੀਂ ਆਇਆ ਜੋ ਬੈਂਕ ਆਫ ਕੈਨੇਡਾ ਨੂੰ ਵਿਆਜ ਦਰਾਂ 'ਚ ਕਟੌਤੀ ਵਾਸਤੇ ਮਜਬੂਰ ਕਰ ਦੇਵੇ। ਕੇਂਦਰੀ ਵੱਲੋਂ ਕੋਰ ਇਨਫਲੇਸ਼ਨ ਨੂੰ ਧਿਆਨ 'ਚ ਰੱਖਿਆ ਜਾ ਰਿਹਾ ਹੈ ਤੇ ਇਸ ਵਿੱਚ ਖੁਰਾਕੀ ਵਸਤਾਂ ਤੇ ਤੇਲ ਗੈਸ ਦੀਆਂ ਕੀਮਤਾਂ ਸ਼ਾਮਲ ਨਹੀਂ ਹੁੰਦੀਆਂ। ਜੁਲਾਈ ਦੌਰਾਨ ਕੋਰ ਇਨਫਲੇਸ਼ਨ ਤਿੰਨ ਫੀਸਦ ਦਰਜ ਕੀਤੀ ਗਈ, ਪਰ ਪਿਛਲੇ ਤਿੰਨ ਮਹੀਨੇ ਦਾ ਔਸਤ ਦੋ ਦਸ਼ਮਲਵ ਚਾਰ ਫੀਸਦ ਬਣਦਾ ਹੈ। ਮੈਕਸੀਕੋ ਅਤੇ ਕੈਨੇਡਾ, ਜੋ ਆਪਣੇ ਸ਼ਕਤੀਸ਼ਾਲੀ ਗੁਆਂਢੀ ਅਮਰੀਕਾ ਦੁਆਰਾ ਤਿੰਨ ਦੇਸ਼ਾਂ ਦੇ ਵਪਾਰ ਸਮਝੌਤੇ 'ਚ ਧੱਕੇ ਗਏ ਸਨ, ਦਹਾਕਿਆਂ ਤੋਂ ਇੱਕ ਦੂਜੇ ਨੂੰ ਬੇਰੁਖੀ ਅਤੇ ਬੇਭਰੋਸਗੀ ਨਾਲ ਵੇਖਦੇ ਰਹੇ ਨੇ। ਹੁਣ ਰਾਸ਼ਟਰਪਤੀ ਟਰੰਪ ਦੇ ਨਵੇਂ ਟੈਰਿਫਸ ਅਤੇ ਉਹਨਾਂ ਦੇ ਦੇਸ਼ਾਂ ਦੀ ਪ੍ਰਭੂਸੱਤਾ ਲਈ ਖਤਰਿਆਂ ਦੇ ਮੱਦੇਨਜ਼ਰ ਦੋਵਾਂ ਦੇਸ਼ਾਂ ਦੇ ਨੇਤਾ ਮਿਲ ਕੇ ਕੰਮ ਕਰਨ ਦੇ ਤਰੀਕਿਆਂ ਬਾਰੇ ਗੱਲ ਕਰ ਰਹੇ ਨੇ। ਕੈਨੇਡਾ ਦੀ ਵਿਦੇਸ਼ ਮਾਮਲਿਆਂ ਦੀ ਮੰਤਰੀ ਅਨੀਤਾ ਆਨੰਦ ਨੇ ਇਸ ਮਹੀਨੇ ਵਿੱਤ ਮੰਤਰੀ ਫਰਾਂਸੂਆ ਫਿਲਿਪ ਸ਼ੈਂਪੇਨ ਨਾਲ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਰਿਸ਼ਤੇ ਨੂੰ ਮੁੜ ਸੁਰਜੀਤ ਕਰਨ ਲਈ ਸਾਰਿਆਂ ਨੂੰ ਮਿਲ ਕੇ ਕੰਮ ਕਰਨ ਵਾਲੀ ਪਹੁੰਚ ਹੈ। ਜਦੋਂ ਕਿਸੇ ਦੇਸ਼ ਦਾ ਵਿਦੇਸ਼ ਮੰਤਰੀ ਅਤੇ ਵਿੱਤ ਮੰਤਰੀ ਇਕੱਠੇ ਆਉਂਦੇ ਨੇ ਤਾਂ ਇਹ ਇੱਕ ਬਹੁਤ ਹੀ ਮਜ਼ਬੂਤ ਸੰਕੇਤ ਦਿੰਦਾ ਹੈ। ਮੇਰਾ ਖਿਆਲ ਹੈ ਕਿ ਇਹ ਸੰਦੇਸ਼ ਮੈਕਸੀਕੋ ਸਿਟੀ 'ਚ ਚੰਗੀ ਤਰ੍ਹਾਂ ਸਮਝਿਆ ਗਿਆ ਹੈ। ਇਸ ਮਹੀਨੇ ਦੋ ਕੈਨੇਡੀਅਨ ਅਧਿਕਾਰੀਆਂ ਨੇ ਮੈਕਸੀਕੋ ਦੀ ਰਾਸ਼ਟਰਪਤੀ ਕਲਾਉਡੀਆ ਸ਼ੇਨਬੌਮ ਨਾਲ ਮੁਲਾਕਾਤ ਕਰਨ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ carney ਦੀ ਆਉਣ ਵਾਲੀ ਪਤਝੜ ਦੀ ਫੇਰੀ ਦੀ ਤਿਆਰੀ ਕਰਨ ਲਈ ਇੱਕ ਵਫਦ ਦੀ ਅਗਵਾਈ ਕੀਤੀ। ਇਸ ਮੁਲਾਕਾਤ ਨੂੰ ਰਿਸ਼ਤੇ ਨੂੰ ਮੁੜ ਸਥਾਪਿਤ ਕਰਨ ਤੇ ਵਧੇਰੇ ਹਮਲਾਵਰ ਟਰੰਪ ਪ੍ਰਸ਼ਾਸਨ ਨਾਲ ਨਜਿੱਠਣ ਲਈ ਨੋਟਿਸ ਦਾ ਆਦਾਨ ਪ੍ਰਦਾਨ ਕਰਨ ਦੇ ਮੌਕੇ ਵਜੋਂ ਦੇਖਿਆ ਗਿਆ। ਇਸ ਮਹੀਨੇ ਦੀਆਂ ਮੁਲਾਕਾਤਾਂ ਤੋਂ ਪਤਾ ਲੱਗਦਾ ਹੈ ਕਿ ਨਾ ਤਾਂ ਕੈਨੇਡਾ ਤੇ ਨਾ ਹੀ ਮੈਕਸੀਕੋ ਇਕੱਲੇ ਅਨਿਸ਼ਚਿਤ ਸੰਯੁਕਤ ਰਾਜ ਤੇ ਨਿਰਭਰ ਕਰਨਾ ਚਾਹੁੰਦੇ ਨੇ। ਇਤਿਹਾਸਕ ਤੌਰ ਤੇ ਵਪਾਰਕ ਸਮਝੌਤੇ ਦੇ ਭਾਈਵਾਲ ਹੋਣ ਦੇ ਬਾਵਜੂਦ ਦੋਵਾਂ ਦੇ ਆਰਥਿਕ ਅਤੇ ਸੱਭਿਆਚਾਰਕ ਸਬੰਧ ਸਿਰਫ ਦੂਰ ਦੇ ਰਹੇ ਨੇ। ਪਿਛਲੇ ਸਾਲ ਕੈਨੇਡੀਅਨ ਬਰਾਮਦ ਦਾ ਇੱਕ ਫੀਸਦ ਮੈਕਸੀਕੋ ਨੂੰ ਗਿਆ ਅਤੇ ਕੈਨੇਡਾ ਮੈਕਸੀਕੋ ਦੇ ਬਰਾਮਦ ਬਾਜ਼ਾਰ ਦਾ ਲਗਭਗ ਤਿੰਨ ਫੀਸਦ ਹੈ। ਕੁਝ ਲੋਕਾਂ ਲਈ ਬੇਭਰੋਸਗੀ ਦੀ ਭਾਵਨਾ ਅਜੇ ਵੀ ਬਰਕਰਾਰ ਹੈ। ਉਦਾਹਰਣ ਵਜੋਂ ਅੰਟਾਰੀਓ ਦੇ ਬਹੁਤ ਸਾਰੇ ਹਿੱਸਿਆਂ 'ਚ ਮੈਕਸੀਕਨ ਫੈਕਟਰੀਆਂ ਨੂੰ ਨੌਕਰੀਆਂ ਖੋਹਣ ਵਾਲੀਆਂ ਵਜੋਂ ਦੇਖਿਆ ਜਾਂਦਾ ਹੈ। Mexican Council on Foreign Affairs ਦੇ ਉਪ ਪ੍ਰਧਾਨ ਜਾਰਜ ਸ਼ਿਆਵੋਨ ਨੇ ਕਿਹਾ ਕਿ ਸਿਰਫ ਅਮਰੀਕਾ ਦੇ ਆਪਣੇ ਸ਼ਕਤੀਸ਼ਾਲੀ ਘਰੇਲੂ ਕਾਰਕ ਹੀ ਟਰੰਪ ਨੂੰ ਰੋਕ ਸਕਦੇ ਨੇ। ਦੋ ਹਜ਼ਾਰ ਵੀਹ ਦੇ ਸਮਝੌਤੇ ਦੀ ਸਮੀਖਿਆ ਅਗਲੇ ਸਾਲ ਲਈ ਨਿਰਧਾਰਤ ਹੈ। ਹਾਲਾਂਕਿ ਮੈਕਸੀਕਨ ਅਧਿਕਾਰੀਆਂ ਨੇ ਕਿਹਾ ਹੈ ਕਿ ਸਲਾਹ ਮਸ਼ਵਰਾ ਇਸ ਪਤਝੜ 'ਚ ਸ਼ੁਰੂ ਹੋ ਸਕਦਾ ਹੈ। ਇੱਕ ਹਾਲੀਆ ਅਧਿਐਨ 'ਚ ਪਾਇਆ ਗਿਆ ਹੈ ਕਿ ਕੈਨੇਡਾ ਤੇ ਮੈਕਸੀਕੋ ਦੋਵਾਂ ਦੇਸ਼ਾਂ ਲਈ ਪ੍ਰਭਾਵਸ਼ਾਲੀ ਟੈਰਿਫ ਦਰ ਲਗਭਗ ਤੇਰਾਂ ਫੀਸਦ ਸੀ। ਅੰਦਾਜ਼ਾ ਹੈ ਕਿ ਟਰੰਪ ਪ੍ਰਸ਼ਾਸਨ ਦੁਆਰਾ ਦਿੱਤੀ ਗਈ ਛੋਟ ਤੋਂ ਬਿਨਾਂ ਇਹ ਕੈਨੇਡਾ ਲਈ ਲਗਭਗ ਚਾਲੀ ਫੀਸਦ ਅਤੇ ਮੈਕਸੀਕੋ ਲਈ ਬੱਤੀ ਫੀਸਦ ਤੱਕ ਵੱਧ ਜਾਵੇਗੀ।
ਕੈਨੇਡਾ ਦੇ B C 'ਚ ਪੰਜਾਬੀ ਨੌਜਵਾਨ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕਰਦਿਆਂ ਪੁਲਿਸ ਵੱਲੋਂ ਲੋਕਾਂ ਨੂੰ ਮਦਦ ਵਾਸਤੇ ਅੱਗੇ ਆਉਣ ਦਾ ਸੱਦਾ ਦਿੱਤਾ ਗਿਆ ਹੈ। ਡੈਲਟਾ ਪੁਲਿਸ ਨੇ ਦੱਸਿਆ ਕਿ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਹਿਰ 'ਚ ਇੱਕ ਬੱਚੇ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ ਤੇ ਮਾਮਲੇ ਦੀ ਪੜਤਾਲ ਅੱਗੇ ਵਧਾਉਂਦਿਆਂ ਮੈਟਰੋ ਵੈਨਕੂਵਰ ਕ੍ਰਾਈਮ ਸਟਾਪਰਸ ਵੱਲੋਂ ਛੱਬੀ ਸਾਲ ਦੇ ਗੁਰਕੀਰਤ ਸਿੰਘ ਦੀ ਭਾਲ ਆਰੰਭੀ ਗਈ। ਗੁਰਕੀਰਤ ਸਿੰਘ ਦੀ ਗ੍ਰਿਫਤਾਰੀ ਲਈ ਕੈਨੇਡਾ ਪੱਧਰੀ ਵਾਰੰਟ ਜਾਰੀ ਕੀਤੇ ਗਏ ਨੇ, ਜੋ sexual assault, invitation to sexual touching ਅਤੇ ਸੈਕਸ਼ੂਅਲ ਇੰਟਰਫੇਰੈਂਸ ਵਰਗੇ ਦੋਸ਼ ਦਾ ਸਾਹਮਣਾ ਕਰ ਰਿਹਾ ਹੈ। ਪੁਲਿਸ ਨੇ ਗੁਰਕੀਰਤ ਸਿੰਘ ਦਾ ਹੁਲੀਆ ਜਾਰੀ ਕਰਦਿਆਂ ਦੱਸਿਆ ਕਿ ਉਸ ਦਾ ਕੱਦ ਛੇ ਫੁੱਟ, ਵਜ਼ਨ ਤਕਰੀਬਨ ਚੌਂਹਠ ਕਿਲੋ, ਵਾਲ ਕਾਲੇ ਅਤੇ ਅੱਖਾਂ ਭੂਰੀਆਂ ਨੇ। ਇਹ ਵੀ ਸੰਭਵ ਹੈ ਕਿ ਉਸ ਨੇ ਪਛਾਣ ਲੁਕਾਉਣ ਲਈ ਆਪਣਾ ਚਿਹਰਾ ਮੋਹਰਾ ਬਦਲ ਲਿਆ ਹੋਵੇ। ਜਾਂਚਕਰਤਾਵਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਗੁਰਕੀਰਤ ਸਿੰਘ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਨੌਂ ਇੱਕ ਇੱਕ ਤੇ ਕਾਲ ਕੀਤੀ ਜਾਵੇ ਜਾਂ ਮੈਟਰੋ ਵੈਨਕੂਵਰ ਕ੍ਰਾਈਮ ਸਟਾਪਰਸ ਦੇ ਨਾਲ ਇੱਕ ਅੱਠ ਜ਼ੀਰੋ ਜ਼ੀਰੋ ਦੋ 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 ਅੱਠ ਚਾਰ ਸੱਤ ਸੱਤ ਤੇ ਸੰਪਰਕ ਕੀਤਾ ਜਾਵੇ। ਇਸ ਦੌਰਾਨ ਡੈਲਟਾ ਪੁਲਿਸ ਦੀ ਫਾਈਲ ਦੋ ਚਾਰ ਇੱਕ ਸੱਤ ਚਾਰ ਪੰਜ ਸੱਤ ਦਾ ਜ਼ਿਕਰ ਲਾਜ਼ਮੀ ਤੌਰ ਤੇ ਕੀਤਾ ਜਾਵੇ। ਦੂਜੇ ਪਾਸੇ ਵੈਨਕੂਵਰ ਵਿਖੇ ਪੁਲਿਸ ਦੀ ਸ਼ਮੂਲੀਅਤ ਵਾਲੇ ਗੋਲੀਬਾਰੀ ਦੇ ਮਾਮਲੇ ਦੌਰਾਨ ਇੱਕ ਜਣੇ ਦੀ ਮੌਤ ਹੋ ਗਈ। B C ਦੇ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਦਫ਼ਤਰ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਮੰਗਲਵਾਰ ਸ਼ਾਮ ਤਕਰੀਬਨ ਚਾਰ ਵਜੇ ਰੂਪਰਟ ਸਟਰੀਟ ਦੇ ਇੰਟਰਸੈਕਸ਼ਨ ਨੇੜੇ ਸਥਿਤ ਇੱਕ ਰਿਹਾਇਸ਼ੀ ਇਮਾਰਤ 'ਚ ਪੁਲਿਸ ਨੂੰ ਸੱਦਿਆ ਗਿਆ। ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੂੰ ਹਥਿਆਰ ਨਾਲ ਲੈਸ ਇੱਕ ਸ਼ਖਸ ਨਜ਼ਰ ਆਇਆ ਤੇ ਉਸ ਨੂੰ ਹਥਿਆਰ ਸੁੱਟਣ ਵਾਸਤੇ ਆਖਿਆ ਗਿਆ। ਕੁਝ ਸਮਾਂ ਹੋਈ ਬਹਿਸ ਮਗਰੋਂ ਪੁਲਿਸ ਨੇ ਗੋਲੀ ਚਲਾ ਦਿੱਤੀ ਤੇ ਹਥਿਆਰਬੰਦ ਸ਼ਖਸ ਗੰਭੀਰ ਜ਼ਖਮੀ ਹੋ ਗਿਆ। B C emergency health services ਦੇ ਪੁੱਜਣ ਤੱਕ ਪੁਲਿਸ ਅਫਸਰਾਂ ਨੇ ਮੁੱਢਲੀ ਸਹਾਇਤਾ ਦੇਣ ਦਾ ਯਤਨ ਕੀਤਾ, ਪਰ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਏਅਰ ਕੈਨੇਡਾ ਨੇ ਹੌਲੀ-ਹੌਲੀ ਉਡਾਣਾਂ ਮੁੜ ਸ਼ੁਰੂ ਕੀਤੀਆਂ। ਕੈਨੇਡਾ ਪੋਸਟ ਦੀ ਹੜਤਾਲ ਵੀ ਛੇਤੀ ਖਤਮ ਹੋਣ ਦੇ ਆਸਾਰ। ਕੈਨੇਡਾ ਨੇ ਐਕਸਪ੍ਰੈਸ ਐਂਟਰੀ ਦਾ ਕੱਢਿਆ ਤਾਜ਼ਾ ਡਰਾਅ, ਹੈਲਥਕੇਅਰ ਖੇਤਰ ਦੇ ਪੱਚੀ ਸੌ ਉਮੀਦਵਾਰਾਂ ਨੂੰ ਦਿੱਤਾ ਸੱਦਾ। ਦੋ ਸੌ ਪੱਚੀ ਚੁਣੇ ਹੋਏ ਵਿਦੇਸ਼ੀ ਨਾਗਰਿਕਾਂ ਨੂੰ ਭੇਜੇ ਪੀਆਰ ਲਈ ਸੱਦੇ, PNP ਸ਼੍ਰੇਣੀ ਦੇ ਤਹਿਤ ਕੱਢਿਆ ਐਕਸਪ੍ਰੈਸ ਐਂਟਰੀ ਡਰਾਅ। ਵਿਦੇਸ਼ੀ ਦਖਲ ਅੰਦਾਜ਼ੀ ਖਿਲਾਫ ਹੋਵੇਗੀ ਵਿਸ਼ੇਸ਼ ਨਿਗਰਾਨ ਦੀ ਨਿਯੁਕਤੀ। ਕੈਨੇਡਾ 'ਚ ਇੱਕ ਨਵਾਂ ਵਿਦੇਸ਼ੀ ਏਜੰਟ ਰਜਿਸਟਰੀ ਸਿਸਟਮ ਵੀ ਆ ਰਿਹਾ ਹੈ। ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.